ਚਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਫਰੀਦਕੋਟ ਦੇ ਵਿੱਚ। ਫਰੀਦਕੋਟ ਸ਼ਹਿਰ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਜਿਹੜਾ ਮਿੱਤਰੋ ਰੋਡ ਆ ਉਹ ਤੁਸੀਂ ਨੋਟ ਕਰ ਲਓ, ਸੜਕ ਆ ਜਿਹੜੀ ਨੂਰ ਫਰਨੀਚਰ, ਨੂਰ ਫਰਨੀਚਰ ਆ ਜਿਹੜਾ ਉਹ ਮਸ਼ਹੂਰ ਆ ਇੱਥੋਂ ਦਾ ਫਰੀਦਕੋਟ ਦਾ, ਤੇ ਉਹਦੇ ਨਾਲ ਬਿਲਕੁਲ ਗਲੀ ਮੁੜਦੀ ਆ, ਉਹ ਗਲੀ ਤੁਸੀਂ ਆਉਣੀ ਆ ਮਿੱਤਰੋ ਸਿੱਧੀ। ਤੇ ਪਿੱਛੇ ਰਹਿ ਗਿਆ ਜਿਹੜਾ ਉਹ ਰਹਿ ਗਿਆ ਜਿਹੜਾ ਚੌਂਕ ਆ ਜਾਂਦਾ ਉਹ ਮਚਾਕੀ ਮੱਲ ਸਿੰਘ ਵਾਲਾ ਜਿਹੜਾ ਫਰੀਦਕੋਟ ਤੋਂ ਚੌਂਕ ਬਣਿਆ ਹੋਇਆ, ਉਹ ਚੌਂਕ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਨੂਰ ਫਰਨੀਚਰ ਤੇ ਉਹਦੇ ਨਾਲ ਬਿਲਕੁਲ ਗਲੀ ਆ ਜਿਹੜੀ ਉਹ ਆਉਂਦੀ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਝੋਟੀਆਂ ਵਿਕਾਊ ਆ ਘਰੇਲੂ ਪਰਿਵਾਰ ਦੇ ਕੋਲ, ਦੋਵੇਂ ਝੋਟੀਆਂ, ਆਹ ਝੋਟੀ ਬਣੀ ਹੋਈ ਆ ਤੇ ਆਹ ਝੋਟੀ ਨੀਲੀ ਰਾਵੀ ਦੇ ਵਿੱਚ ਪੈਂਦੀ ਜਿਹੜੀ ਇਹ ਰਲਣ ਵਾਲੀ ਆ। ਦੋਵੇਂ ਝੋਟੀਆਂ ਦੀ ਪ੍ਰੋਪਰ ਜਾਣਕਾਰੀ ਡਿਟੇਲ ਜਾਣਦੇ ਆ, ਮਿਲਦੇ ਆ ਆਪਾਂ ਭਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਬਾਈ ਜੀ।
ਸਿਹਤਾਂ ਘਰ ਪਰਿਵਾਰ ਜੀ?
ਹਾਂਜੀ, ਠੀਕ ਠਾਕ ਭਰਾ, ਵਧੀਆ।
ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਹਾਂਜੀ ਹਾਂ, ਨਾਮ ਮੇਰਾ ਹੈਗਾ ਜੀ ਜੰਗ ਸਿੰਘ।
ਜੰਗ ਸਿੰਘ।
ਹਾਂਜੀ,
ਅੱਛਾ ਜੰਗ ਬਾਈ, ਗਲੀ ਤਾਂ ਇਹ ਆ ਗਈ ਉਹ ਜਿਹੜੀ ਉਹ ਚੌਂਕ ਆ ਗਿਆ ਉੱਥੋਂ ਮਚਾਕੀ ਵਾਲਾ ਹਨਾ, ਮਚਾਕੀ ਵਾਲਾ ਚੌਂਕ ਲੰਘਣ ਤੋਂ ਬਾਅਦ ਇਹ ਪਹਿਲੀ ਗਲੀ ਕਿ ਦੂਜੀ?
ਮਚਾਕੀ ਵਾਲਾ। ਹਾਂਜੀ ਹਾਂ। ਪਹਿਲੀ ਇਹ ਤੇ ਆਪਾਂ ਕਹੀਏ ਚਰਚ ਵਾਲੀ ਗਲੀ ਤੋਂ ਅਗਲੀ ਗਲੀ ਹੈ ਜੀ, ਓਲਡ ਕੈਂਟ ਰੋਡ, ਦੂਜੀ ਗਲੀ।
ਠੀਕ ਹੈ, ਚਰਚ ਵਾਲੀ ਗਲੀ ਤੋਂ ਦੂਜੀ ਗਲੀ ਆ ਗਈ ਤੇ ਨੂਰ ਫਰਨੀਚਰ ਦੇ ਨਾਲ ਹਨਾ, ਹਾਂ, ਤੇ ਐਂਡ ਦੇ ਉੱਤੇ ਆ ਗਿਆ ਆਪਣਾ ਘਰ ਮਿੱਤਰੋ ਵੀ ਬਾਈ।
ਹਾਂਜੀ ਹਾਂ, ਨੂਰ ਫਰਨੀਚਰ ਹਾਊਸ ਤੇ ਹਾਂ ਨਾਲ ਐਂਡ ਦੇ ਘਰ ਆ ਗਏ।
ਇਹ ਤੋਂ ਬਾਅਦ ਗਾਂ ਖੇਤ ਹੀ ਸ਼ੁਰੂ ਹੁੰਦੇ ਆ, ਵੇਖ ਸਕਦੇ ਆ ਤੁਸੀਂ।
ਹਾਂਜੀ
ਅੱਛਾ ਵੀਰੇ, ਦੋ ਮੱਝਾਂ ਵਿੱਚ ਝੋਟੀਆਂ ਵੇਚਣੀਆਂ ਆਪਾਂ ਹਨਾ, ਆ ਪਹਿਲੀ ਝੋਟੀ ਰਲੀ ਹੋਈ ਆ ਕਿ ਨਹੀਂ?
ਹਾਂਜੀ ਬਾਈ ਜੀ, ਪਹਿਲੀ ਬਣੀ ਹੋਈ ਆ ਸਰ ਜੀ, ਇਹਨੂੰ ਮਹੀਨਾ ਹੋ ਗਿਆ ਅੱਜ, ਇੱਕ ਮਹੀਨਾ ਪੂਰਾ।
ਠੀਕ ਆ, ਮਹੀਨਾ ਪੂਰਾ ਹੋ ਗਿਆ ਇਹਨੂੰ, ਤੇ ਫਿਰ ਸੌ ਪਰਸੈਂਟ ਦਾ ਗੱਭਣ ਹੀ ਨਿਕਲੂ ਹਨਾ।
ਹਾਂਜੀ ਬਾਈ ਜੀ, ਸੌ ਪਰਸੈਂਟ ਗੱਭਣ ਹੀ ਆ, ਉਹ ਅੱਟ ਜਿਹੜਾ ਸਿੱਟ ਦਿੰਦੀ ਆ, ਆਪਾਂ ਕ- ਕਹਿੰਦੇ ਹੁੰਦੇ ਆ ਇੱਕੀ ਦਿਨ ਬਾਅਦ ਵਾਲਾ, ਉਹ ਉਹ ਸੁੱਟਿਆ ਪਿਆ।
ਹਾਂ ਹਾਂ ਹਾਂ, ਉਹ ਸੁੱਟਿਆ ਨੇ ਹੈ।
ਹਾਂ, ਉਹ ਮੈਂ ਚੈੱਕ ਕੀਤਾ ਆਪ ਖੁਦ।
ਠੀਕ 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 ਆ ਬਾਈ, ਠੀਕ ਆ।
ਹਾਂਜੀ ਹਾਂ,
ਬਾਕੀ ਝੋਟੀ ਵੀ ਦਸ ਆ, ਦਸ ਦੀ ਆ ਝੋਟੀ।
ਹਾਂਜੀ ਹਾਂਜੀ ਹਾਂ ਹਾਂ।
ਹੂੰ। ਅੱਛਾ ਬਾਈ, ਇਹਦਾ ਫਿਰ ਉਮਰ ਕਿੰਨੀ ਦੀ ਹੋਊਗੀ ਇਹ?
ਉਮਰ ਬਾਈ ਮੇਰੇ ਹਿਸਾਬ ਨਾਲ ਇਹ ਢਾਈ ਸਾਲ ਤੋਂ ਉੱਪਰ ਹੈ, ਮਹੀਨਾ ਖੰਡ ਵੱਲ ਕਹਿ ਲਓ ਹਨਾ।
ਠੀਕ ਠੀਕ ਹੈ, ਠੀਕ ਆ।
ਹਾਂ,
ਅੱਛਾ, ਤੇ ਇਹਦਾ ਬਾਈ ਰੇਟ ਕੀ ਰੱਖਾਂਗੇ ਆਪਾਂ?
ਰੇਟ ਬਾਈ ਮੈਂ ਤਾਂ ਯਾਰ ਮੰਗਣ ਨੂੰ ਤਾਂ ਜਿੰਨਾ ਮਰਜ਼ੀ ਮੰਗ ਲਈਏ, ਤੇ ਆਪਾਂ ਮੇਰੇ ਹਿਸਾਬ ਨਾਲ ਤਾਂ ਪੰਜਾਹ ਕੁ ਲੈ ਲੈਂਦੇ ਆ, ਕਹਿ ਦਿੰਦੇ ਰੇਟ ਤੇ ਛੱਡ ਦਿਆਂਗੇ, ਮਾਨ ਤਾਨ ਤਾਂ ਕਰ ਦਿਆਂਗੇ।
ਠੀਕ ਠੀਕ ਹੈ ਜੀ, ਵਿੱਚੋਂ ਮਾਣ ਤਾਣ ਕਰ ਦਿਆਂਗਾ। ਠੀਕ ਠੀਕ ਹੈ ਬਈ। ਲੈ ਮਿੱਤਰੋ, ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ।
ਹਾਂ ਹਨਾ ਇਹਦਾ। ਹਾਂਜੀ
ਪਲੀ ਪੁਲੀ ਝੋਟੀ ਵਜਨ ਵਾਲੀ ਆ, ਜਾਨ ਵਾਲੀ ਝੋਟੀ ਆ, ਵੀ ਮੰਨ ਲਓ ਗੋਲ ਆ ਜਿੰਨੀ ਹੈਗੀ ਆ।
ਹਾਂਜੀ,
ਅੱਛਾ, ਤੋਰ ਲਈਏ ਆਪਾਂ ਇੱਥੋਂ?
ਤੋਰ ਲੈਂਦੇ ਪਰ ਥੋੜ੍ਹੀ ਜਿਹੀ ਤੋਰ ਵੀ ਲੈਂਦੇ ਹੈਂ, ਜੇ ਕਹੋ ਤਾਂ ਮਾੜਾ ਜਿਹਾ ਤੋਰ ਲੈਂਦਾ।
ਰਹਿਣ ਦੋ ਫਿਰ, ਕੋਈ ਨਾ, ਰਹਿਣ ਦੋ, ਰਹਿਣ ਦੋ ਫਿਰ, ਭੱਜੂਗੀ, ਰਹਿਣ ਨਾ, ਨਹੀਂ ਨਹੀਂ, ਰਹਿਣ ਦੋ, ਰਹਿਣ ਦੋ ਫਿਰ।
ਹਾਂਜੀ,
ਠੀਕ ਆ। ਅੱਛਾ ਜੀ, ਇਹਦਾ ਆਪਾਂ ਕਰ ਦਿਆਂਗੇ ਪੰਜਾਹ ਹਜ਼ਾਰ ਦੇ ਵਿੱਚੋਂ ਮਾਣ ਤਾਣ।
ਪੰਜਾਹ।
ਅੱਛਾ, ਆਹ ਝੋਟੀ ਕਿੰਨੇ ਚਿਰ ਦੀ ਆ ਬਾਈ?
ਹਾਂਜੀ, ਇਹ ਬਾਈ ਹੈਗੀ ਆ ਦੋ ਸਾਲ ਤੋਂ ਸਵਾ ਦੋ ਸਾਲ ਦੀ ਹੋਊਗੀ।
ਸਵਾ ਕੁ ਦੋ ਸਾਲ ਦੀ ਆ।
ਹਾਂ
ਮੰਨ ਲਓ ਮਿੱਤਰੋ ਤੁਸੀਂ ਇਹ ਸੋਚ ਲਓ ਵੀ ਅੱਖਾਂ ਦੇ ਵਿੱਚ ਜਵਾਬ ਇਹਦੇ ਘੱਟ ਆ, ਵੀ ਮੰਨ ਲਓ ਨਾ ਹੋਇਆ ਵਰਗਾ ਨਾ ਮਾਤਰ ਹੀ ਆ, ਮਾਰਕਿੰਗ ਪੂਰੀ ਆ, ਜਮਾਂ ਨੀਲੀ ਵਾਲੇ ਪੱਖ ਰੱਖਦੀ ਆ ਜਿਹੜੇ, ਉਹ ਤੁਹਾਨੂੰ ਮੈਂ ਦੱਸ ਦੇਣਾ।
ਹਾਂ, ਬਸ ਮਾਰਕਿੰਗ ਪੂਰੀ ਬਾਕੀ। ਹਾਂਜੀ ਹਾਂ, ਉਂਝ ਬਹੁਤ ਵਧੀਆ।
ਥੱਲੋਂ ਝੋਲੀ ਝਾਲੀ ਦੀ ਥਣ ਥੁਣ ਚੰਗਾ।
ਹਾਂ, ਸੀਲ ਸੂਲ ਬਹੁਤ ਵਧੀਆ ਜੀ।
ਅੱਛਾ, ਇਹ ਬਾਈ ਹਜੇ ਮਾਲੇ ਤਾਂ ਨਹੀਂ ਰਲੀ ਹੋਣੀ ਫਿਰ ਹਨਾ?
ਇਹ ਨਹੀਂ ਰਲੀ ਬਾਈ, ਇਹ ਜਿਹੜੀ ਆਪਾਂ ਜਿਹੜਾ ਰੋਡਿਆਂ ਵਾਲਾ ਬਾਈ ਤੁਸੀਂ ਪ- ਪਾਉਂਦੇ ਹੁੰਦੇ ਸਮੁੰਦਰ, ਇਹ ਵੀ ਉਹਨਾਂ ਤੋਂ ਲਿਆਂਦੀ ਸੀ ਮੈਂ।
ਹਾਂ ਬਾਈ ਸੁਖਮੰਦਰ, ਹਾਂਜੀ ਹਾਂਜੀ, ਠੀਕ ਆ ਬਾਈ,
ਇਹ ਬੱਬੇ ਵਾਲੇ ਸਾਹ ਦੀ ਕੈਪਟਨ ਦੀ ਧੀ ਹੈ।
ਕੈਪਟਨ ਦੀ ਧੀ ਆ ਇਹ। ਠੀਕ ਹੈ,
ਹਾਂ, ਉਹਦਾ ਰਿਕਾਰਡ ਰਿਕੂਡ ਉਹਦੇ ਮ- ਮਾਂ ਦਾ ਚੰਗਾ ਸੀਗਾ, ਵੀਹ ਵੀਹ ਤੋਂ ਵੀਹ ਪਲੱਸ ਸੀਗਾ ਉਹਦਾ ਹਨਾ।
ਠੀਕ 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 ਹੈ, ਠੀਕ ਹੈ।
ਇਹ ਇਹ ਆਪਾਂ ਚਾਲੀ ਮੰਗ ਲਏ ਨੇ, ਮਾੜਾ ਮੋਟਾ ਮਾਨ ਤਾਨ ਕਰ ਲੈਣਾ ਆਪਾਂ ਨਾ।
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਆਪਾਂ ਜੀ? ਠੀਕ ਠੀਕ ਹੈ, ਚਾਲੀ ਮੈਂ ਮਾਨਤਾਨ ਵਿੱਚੋਂ ਆਪਾਂ ਕਰ ਦਿਆਂਗੇ।
ਹਾਂ, ਕਰ ਦਿਆਂਗੇ, ਹਾਂਜੀ ਹਾਂ, ਹਨਾ।
ਠੀਕ ਹੈ ਬਾਈ, ਠੀਕ ਹੈ। ਆ ਲੈ ਵੀ ਮਿੱਤਰੋ, ਇਹਦੀ ਝੋਲੀ ਝਾਲੀ ਵਿਖਾ ਦੇ ਪੁੱਤ ਇੱਕ ਵਾਰੀ ਰੂਹ ਨਾਲ। ਲੈ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ, ਔਰ ਬਰੀਕੀ ਬਰੂਕੀ ਇਹਦੀ ਵੀ ਪੂਰੀ ਚੰਗੀ ਆ। ਅੱਛਾ ਬਾਈ, ਨੰਬਰ ਦਈਏ ਕਿਰਾਂ ਦੀ ਆਪਣਾ ਜੀ?
ਥੋੜੀ ਹਾਂਜੀ ਬਾਈ ਜੀ, ਨੰਬਰ ਮੇਰਾ ਚੁਰਾਨਵੇਂ ਛੇ ਸੌ ਚੌਂਤੀ ਬੱਤੀ ਛੇ ਤਿਹੱਤਰ, ਚੁਰਾਨਵੇਂ ਛੇ ਚੌਂਤੀ ਬੱਤੀ ਛੇ ਤਿਹੱਤਰ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ, ਠੀਕ ਹੈ ਜੀ।
ਇੱਕ ਨੰਬਰ ਹੋਰ ਆਪਾਂ ਬੋਲ ਦਿੰਦੇ ਆ, ਪਚਾਨਵੇਂ ਤਿੰਨ ਸੌ ਸੱਤ ਤੇਈ ਇੱਕ ਸੌ ਤਰਵੰਜਾ, ਪਚਾਨਵੇਂ ਤਿੰਨ ਸੌ ਸੱਤ ਤੇਈ ਇੱਕ ਸੌ ਤਰਵੰਜਾ।
ਹਾਂਜੀ ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ, ਠੀਕ ਹੈ। ਲੈ ਵੀ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ।
ਮੈਂ।
ਸ਼ਹਿਰ ਫਰੀਦਕੋਟ ਆ, ਗਲੀ ਨੰਬਰ ਜਿਹੜੀ ਹੈਗੀ ਉਹ ਵਾਸਤਾ ਤੁਹਾਨੂੰ ਸਾਰੀ ਡਿਟੇਲ ਦੇ ਦੀ। ਗਲੀ।